ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਦੇ ਵਿੱਚ ਲਗਭਗ ਚਾਲੀ ਤੋਂ ਪੰਜਾਹ ਜਿਹੜੇ ਪਰਿਵਾਰ ਨੇ ਉਹ ਸ਼ਾਮਿਲ ਹੋਏ ਨੇ ਤੇ ਉੱਥੇ ਹੀ ਅ, ਵਿਨੋਦ ਸ਼ਰਮਾ ਜਿਹੜੇ ਨੇ ਉਹਨਾਂ ਦੇ ਵੱਲੋਂ ਅ, ਸਾਡੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ ਹੈ। ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ ਹੈ ਤੇ ਅ, ਕਈ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਹੋਰ ਅ, ਕਈ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਹੈ ਕਾਂਗਰਸ ਪਾਰਟੀ ਦਾ ਪੱਲਾ ਫੜ ਲਿਆ ਗਿਆ ਤੇ ਉੱਥੇ ਹੀ ਜੋਗਿੰਦਰਪਾਲ ਦੇ ਵੱਲੋਂ ਹਲਕਾ ਭੋਆ ਵਿਖੇ ਸੁੰਦਰਚੱਕ ਚ ਬਣੀ ਲੋਧੀ ਚ ਬਣੇ ਉਹਨਾਂ ਦੇ ਦਫ਼ਤਰ ਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਆਪ- ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਤੇ ਖੁਸ਼ੀ ਜਿਹੜੀ ਉਹਨਾਂ ਦੇ ਵੱਲੋਂ ਪ੍ਰਗਟ ਕੀਤੀ ਗਈ ਹੈ। ਤੇ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਉੱਤੇ ਸਿੱਧੇ ਤੰਜ ਕੱਸਦੇ ਹੋਏ ਨਜ਼ਰ ਆਏ ਸਾਬਕਾ ਵਿਧਾਇਕ ਜੋਗਿੰਦਰਪਾਲ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕਾਰਜ ਨੇ ਉਹ ਠੀਕ ਤਰੀਕੇ ਦੇ ਨਾਲ ਨਹੀਂ ਕੀਤੇ ਜਾ ਰਹੇ, ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ, ਇਹਨਾਂ ਗੱਲਾਂ ਤੋਂ ਦੁਖੀ ਹੋ ਕੇ ਲੋਕਾਂ ਦੇ ਵੱਲੋਂ ਜਿਹੜਾ ਹੈ ਕਾਂਗਰਸ ਪਾਰਟੀ ਦਾ ਪੱਲਾ ਜਿਹੜਾ ਹੈ ਉਹ ਫੜਿਆ ਗਿਆ। ਤੇ ਹੋਰ ਕੀ ਕੁਝ ਕਾਰਨ ਉਹਨਾਂ ਨੇ ਇੱਥੇ ਅ, ਦੱਸੇ ਨੇ ਤੇ ਕੀ ਕੁਝ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ ਇਸ ਸਮੇਂ ਦੀ ਵੱਡੀ ਖਬਰ।
ਮੇਰਾ ਨਾਮ ਵਿਨੋਦ ਸ਼ਰਮਾ ਜੀ, ਮੈਂ ਪਿੰਡ ਰਾਜਪੁਰੇ ਤੋਂ। ਮੇਰੇ ਨਾਲ ਘੱਟੋ ਘੱਟ ਚਾਲੀ ਤੋਂ ਪੰਜਾਹ ਜਣੇ ਜਿਹੜੇ ਜੁੜੇ ਨੇ ਕਾਂਗਰਸ ਦੇ ਵਿੱਚ। ਉਹਦਾ ਰੀਜ਼ਨ ਇਹੀ ਹੈ ਕਿ ਜਿਹੜੇ ਸਾਡੇ ਜੋਗਿੰਦਰਪਾਲ ਸਾਹਿਬ ਨੇ ਸਾਡੇ ਭੋਏ ਹਲਕੇ ਦਾ ਮਾਣ ਆ, ਸਾਡਾ ਮੇਨ ਕਾਰਨ ਇਹੀ ਹੈ ਕਾਂਗਰਸ ਚ ਆਉਣ ਦਾ।
ਪਹਿਲੇ ਵੀ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਸੀ? ਕਿਹੜੀ ਪਾਰਟੀ ਛੱਡ ਕੇ ਆਏ?
ਜੀ ਜੀ ਸਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ।
ਕਿਹੜੀ ਪਾਰਟੀ ਛੱਡ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ। ਇਹ ਜਿੰਨੇ ਵੀ ਮੇਰੇ ਭੈਣ ਭਰਾ ਆਏ ਨੇ, ਖੋਸਲਾ ਮਿੱਲ ਤੋਂ ਇਹ ਮੁੰਡਾ ਵਿਨੋਦ ਸ਼ਰਮਾ ਆਇਆ, ਵਿਨੋਦ ਹੀ ਹੈ ਨਾ, ਔਰ ਮੇਰੀਆਂ ਭੈਣਾਂ ਪਿੰਡ ਨੱਕੀਆਂ ਦੇ ਸਾਰੇ ਆਏ ਨੇ ਔਰ ਹਰ ਰੋਜ਼ ਆਪਣਾ ਪਰਿਵਾਰ ਜਿਹੜਾ ਹੈ ਵੱਧਦਾ ਜਾ ਰਿਹਾ ਤੇ ਬੜੀ ਖੁਸ਼ੀ ਦੀ ਗੱਲ ਹੈ। ਔਰ ਬਾਬੇ ਨਾਨਕ ਅੱਗੇ, ਮਹਾਰਾਜ ਆਪਣੇ ਰਵਿਦਾਸ ਮਹਾਰਾਜ ਅੱਗੇ ਔਰ ਬਾਬੇ ਨਾਭਾ ਦਾਸ ਅੱਗੇ ਮੇਰੀ ਪ੍ਰਾਰਥਨਾ ਹੈ ਕਿ ਜਿੰਨਾ ਵੀ ਮੇਰਾ ਪਰਿਵਾਰ ਵੱਧਦਾ ਜਾ ਰਿਹਾ ਹੈ ਔਰ ਸਾਰੇ ਹੀ ਲੋਕਾਂ ਦੇ ਉੱਤੇ ਵੀ ਸਾਰੇ ਹੀ ਮਹਾਂਪੁਰਸ਼ਾਂ ਦਾ ਮਿਹਰ ਭਰਿਆ ਹੱਥ ਰਵੇ, ਸਾਰਾ ਪਰਿਵਾਰ ਸਾਡਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਲੋਕਾਂ ਨੇ ਜਿਹੜੀ ਮਾੜੀ ਮੋਟੀ ਗਲਤੀ ਦੋ ਹਜ਼ਾਰ ਬਾਈ 'ਚ ਸਮਝਦੇ ਵੀ ਹੋਈ ਹੈ, ਉਹਦਾ ਹੀ ਨਤੀਜਾ ਹੈ ਅੱਜ ਵੱਡੀ ਤਾਦਾਦ ਦੇ ਵਿੱਚ ਲੋਕੀ ਹਰ ਰੋਜ਼ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਪਰਿਵਾਰ ਜਿਹੜੇ ਆ ਉਹ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ ਔਰ ਲੋਕਾਂ ਦਾ ਬਹੁਤ ਜਲਦੀ ਮੋਹ ਭੰਗ ਹੋ ਗਿਆ। ਔਰ ਕੱਲ੍ਹ ਮੈਂ ਕਾਦੀਆਂ ਗਿਆ ਸੀ, ਆਇਆ ਤੇ ਮੈਂ ਠਾਕਰਪੁਰ ਚਲ ਗਿਆ। ਠਾਕਰਪੁਰ ਤੋਂ ਬਾਅਦ ਮੈਂ ਰਿਸ਼ਪਾਲਮਾ ਚਲ ਗਿਆ। ਰਿਸ਼ਪਾਲਮਾ ਤੋਂ ਅੱਗੇ ਮੀਟਿੰਗ ਸੀ ਸਾਡੀ ਅ, ਪਿੰਡ ਅ, ਗਿੱਦੜਪੁਰ ਸ਼ੇਰਪੁਰ, ਔਰ ਉੱਥੇ ਟੈਂਟ ਲੱਗਾ ਹੋਇਆ ਸੀ। ਸਾਡਾ ਉੱਥੇ ਪੁਰਾਣਾ ਸੈਕਟਰੀ ਰਿਹਾ, ਉਹਦੇ ਮੁੰਡੇ ਨੇ ਮੀਟਿੰਗ ਰੱਖੀ ਹੋਈ ਸੀ। ਲਾਲ ਚੰਦ ਨੂੰ ਇਹ ਬਰਦਾਸ਼ਤ ਨਹੀਂ ਹੋਏਗਾ ਦਾ ਉਸ ਮੁੰਡੇ ਦੇ ਉੱਤੇ ਪਰਚਾ ਮਤਲਬ ਪਾਉਣਾ ਸੀ ਉਹਨਾਂ ਤੇ ਚੁੱਕ ਕੇ ਲੈ ਗਏ ਅ, ਤਾਰਾਗੜ੍ਹ ਥਾਣੇ। ਤੇ ਮੈਂ ਲਾਲ ਚੰਦ ਨੂੰ ਕਹਿੰਦਾ ਵੀ ਲਾਲ ਚੰਦ, ਹੁਣ ਤੇ ਤੇਰੀ ਗਲਤੀ ਹੈ, ਸਾਡੀ ਤੇ ਕਿਸੇ ਲੋਕਾਂ ਦੀ ਗਲਤੀ ਨਹੀਂ। ਲੋਕਾਂ ਨੇ ਤੇ ਗਲਤੀ ਕਰਕੇ ਤੈਨੂੰ ਜਿਤਾਤਾ। ਹੁਣ ਤੂੰ ਬਦਲੇ ਦੀ ਭਾਵਨਾ ਨਾਲ ਬਦਲਾ ਲੈਣ ਦੀ ਕੋਸ਼ਿਸ਼ ਕਰ ਰਿਹਾ ਤੇ ਤੂੰ ਕੱਲ੍ਹ ਪਰਚਾ ਦੇਣ ਦੀ ਕੋਸ਼ਿਸ਼ ਕੀਤੀ, ਚਲੋ ਉਹਨਾਂ ਪਰਚਾ ਨਹੀਂ ਦਿੱਤਾ, ਤੇ ਉਹਦੇ ਬਾਵਜੂਦ ਦੇਖੋ ਅੱਜ ਕਿੰਨੀ ਤਾਦਾਦ ਦੇ ਵਿੱਚ ਲੋਕੀ ਕਾਂਗਰਸ ਸ਼ਾਮਲ ਹੋ ਰਹੇ ਆ। ਉਹ ਤੂੰ ਲੋਕਾਂ ਦੀ ਆਸ ਦੇ ਉੱਤੇ ਖਰਾ ਨਹੀਂ ਉਤਰਿਆ, ਜਿਸ ਕਰਕੇ ਤੈਨੂੰ ਲੋਕੀ ਨਹੀਂ ਝੱਲ ਰਹੇ। ਤੇ ਜਿੰਨਾ ਤੂੰ ਲੋਕਾਂ ਦੇ ਉੱਤੇ ਤਸ਼ੱਦਦ ਕਰੇਗਾ, ਉਨੀ ਹੀ ਹਾਜ਼ਰੀ ਦੇ ਵਿੱਚ ਲੋਕੀ ਜਿਹੜੇ ਆ ਕਾਂਗਰਸ ਸ਼ਾਮਲ ਹੋ ਰਹੇ ਆ। ਤੂੰ ਗਦਾਫੀ ਤੇ ਹੈ ਨਹੀਂ, ਤੂੰ ਸਦਾਮ ਹੁਸੈਨ ਤੇ ਹੈ ਨਹੀਂ, ਪਰ ਜਿਹੜਾ ਸਭ ਕੁਝ ਲੋਕਾਂ ਨੂੰ ਡਰਾ ਲੇਗਾ, ਕਿੰਨੇ ਚਿਰ ਡਰਾਏਗਾ? ਜੇ ਤੁਸੀਂ ਭਗਤ ਸਿੰਘ ਨੂੰ ਮੰਨ ਰਹੇ ਹੋ, ਪਿੱਛੇ ਫੋਟੋ ਲਾਈ ਦੀ ਹੈ, ਤੇ ਭਗਤ ਸਿੰਘ ਵੀ ਅਗਰ ਇਹ ਦਬਾਅ ਨਾਲ, ਜਿਸ ਤਰ੍ਹਾਂ ਅੰਗਰੇਜ਼ਾਂ ਦੇ ਦਬਾਅ ਨਾਲ ਉਹ ਵੀ ਡਰ ਜਾਂਦਾ ਤੇ ਦੇਸ਼ ਆਜ਼ਾਦ ਨਹੀਂ ਹੁੰਦਾ। ਇਹ ਮੇਰੇ ਵਾਸਤੇ ਸਾਰੇ ਭਗਤ ਸਿੰਘ ਨੇ ਔਰ ਇਹਨਾਂ ਭਗਤ ਸਿੰਘਾਂ ਨੇ ਸਾਰਿਆਂ ਨੇ ਤੇਰਾ ਇਲਾਜ ਕਰ ਦੇਣਾ ਤੇਰੀ ਸਰਕਾਰ ਦਾ। ਦਿੱਲੀਓਂ ਤੁਹਾਨੂੰ ਬਹੁਤ ਤਰ੍ਹਾਂ ਹਾਰ ਪਈ ਹੈ ਤੇ ਤੁਸੀਂ ਇੱਥੇ ਵੀ ਤੁਹਾਡੀ ਹਾਰ ਹੀ ਹਾਰ ਹੈ। ਤੂੰ ਜਿੰਨਾ ਮਰਜ਼ੀ ਤਸ਼ੱਦਦ ਕਰ ਲੈ, ਫੋਟੋ ਨੂੰ ਜਿੰਨਾ ਦਬਾਵਾਂਗੇ ਓਨਾ ਉਹਨੇ ਤਾਂ ਚੜ੍ਹਨਾ। ਇਸ ਕਰਕੇ ਅੱਜ ਵੀ ਤੇਰੇ ਕੋਲ ਡੇਢ ਸਾਲ ਹੈਗਾ, ਲੋਕਾਂ ਨਾਲ ਮੋਹ ਪਿਆਰ ਕਰ, ਨਹੀਂ ਤੇ ਤੂੰ ਵੋਟਾਂ ਮੰਗਣ ਨਹੀਂ ਪਿੰਡਾਂ 'ਚ ਜਾ ਸਕਦਾ। ਤੈਨੂੰ ਮੈਂ ਦੱਸ ਦਿਆਂ, ਮੇਰੇ ਤੋਂ ਪਹਿਲੇ ਵੀ ਕਈ ਇੱਦਾਂ ਦੇ ਗਦਾਫੀ ਬਣੇ ਸੀ ਤੇ ਲੋਕਾਂ ਨੇ ਮੂੰਹ ਭਰਨੇ ਸੁੱਟਿਆ, ਤੇ ਤੂੰ ਵੀ ਗਦਾਫੀ ਬਣ ਗਿਆ। ਤੇ ਕੋਈ ਗੱਲ ਨਹੀਂ, ਤੇਰੀ ਵਾਰੀ ਵੀ ਆਉਣੀ ਆ। ਅਸੀਂ ਤਾਂ ਪੰਜ ਸਾਲ ਲਈ ਕੱਢ, ਤੇਰੇ ਕੋਲ ਪੰਜ ਮਿੰਟ ਨਹੀਂ ਨਿਕਲੇ, ਤੈਨੂੰ ਮੈਂ ਦੱਸ ਦਿਆਂ। ਇਸ ਕਰਕੇ ਮੈਂ ਸਾਰੇ ਭੈਣ ਭਰਾ ਅੱਗੇ ਪ੍ਰਾਰਥਨਾ ਕਰਦਾ ਵੀ ਤਗੜੇ ਹੋ ਕੇ ਇੱਕ ਮੁੱਠ, ਜਿਸ ਤਰ੍ਹਾਂ ਹੁਣ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਆ ਰਹੇ ਆ, ਇਹਨਾਂ ਨੂੰ ਇੱਕੋ ਹੀ ਤਰੀਕਾ ਸਬਕ ਸਿਖਾਉਣ ਦਾ। ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਤੁਸੀਂ ਨਹੀਂ ਦੇਖਣਾ ਕਿਹੜਾ ਬੰਦਾ ਆਇਆ, ਚੁੱਪ ਕਰਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਫੇਰ ਮੁੜ ਕੇ ਗੋਲ ਕਰਕੇ ਭੇਜੋ ਉੱਥੋਂ। ਤੇ ਫੇਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।